ਪਿੰਡ ਮੋੜ ਕਲਾਂ ਵਿਖੇ ਸੱਪ ਦੇ ਡੰਗਣ ਨਾਲ ਇੱਕ ਮਜ਼ਦੂਰ ਦੀ ਮੌਤ ਹੋਣ ਦੀ ਦੁਖਦਾਈ ਘਟਨਾ ਸਾਹਮਣੇ ਆਈ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਮਜ਼ਦੂਰ ਦਰਸ਼ਨ ਸਿੰਘ ਪੰਜਾਹ ਸਾਲ ਪੁੱਤਰ ਸੋਹਣ ਸਿੰਘ ਵਾਸੀ ਮੋੜ ਕਲਾਂ ਦੀ ਜ਼ਹਿਰੀਲੇ ਸੱਪ ਦੇ ਡੱਸਣ ਨਾਲ ਮੌਤ ਹੋ ਗਈ। ਮ੍ਰਿਤਕ ਦੇ ਲੜਕੇ ਹਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਦੇ ਪਿਤਾ ਦਰਸ਼ਨ ਸਿੰਘ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਸੀ। ਉਸ ਦੇ ਨਾਲ ਹੀ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਸੀ। ਜਦੋਂ ਉਹ ਛੱਪੜ ਦੇ ਕੋਲ ਘਾਹ ਫੂਸ ਦੀ ਸਫਾਈ ਕਰ ਰਹੇ ਸੀ ਤਾਂ ਅਚਾਨਕ ਇੱਕ ਜ਼ਹਿਰੀਲਾ ਸੱਪ ਉਹਨਾਂ ਦੇ ਲੜ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰੰਤੂ ਜ਼ਹਿਰ ਇੰਨਾ ਜ਼ਿਆਦਾ ਸੀ ਕਿ ਉਹਨਾਂ ਦੀ ਮੌਤ ਹੋ ਗਈ। ਉਧਰ ਸਮਾਜ ਸੇਵੀ ਰਮਨਾ ਮੋੜ ਅਤੇ ਬਿੱਟੂ ਮੋੜ ਕਲਾਂ ਨੇ ਕਿਹਾ ਕਿ ਮ੍ਰਿਤਕ ਦਰਸ਼ਨ ਸਿੰਘ ਮਿਹਨਤ ਮਜ਼ਦੂਰੀ ਕਰਦਾ ਸੀ ਅਤੇ ਘਰ ਦੀ ਆਰਥਿਕ ਸਥਿਤੀ ਮਾੜੀ ਹੋਣ ਕਾਰਨ ਘਰ ਦੀ ਹਾਲਤ ਬਹੁਤ ਤਰਸਯੋਗ ਬਣੀ ਹੋਈ ਹੈ। ਪਰਿਵਾਰ ਵਿੱਚ ਇੱਕ ਲੜਕੀ ਤੇ ਦੋ ਲੜਕੇ ਹਨ ਜੋ ਛੋਟੇ ਹਨ ਤੇ ਪਰਿਵਾਰ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਰਿਹਾ, ਜਿਸ ਕਾਰਨ ਪਰਿਵਾਰ ਦਾ ਗੁਜ਼ਾਰਾ ਚੱਲਣਾ ਔਖਾ ਹੈ। ਹੋਰ ਤਾਂ ਹੋਰ ਮ੍ਰਿਤਕ ਦੀ ਪਤਨੀ ਵੀ ਪਿਛਲੇ ਮਹੀਨੇ ਤੋਂ ਬਿਮਾਰ ਚੱਲ ਰਹੀ ਹੈ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਪੀੜਤ ਪਰਿਵਾਰ ਦੀ ਆਰਥਿਕ ਤੌਰ ਤੇ ਵਿੱਤੀ ਸਹਾਇਤਾ ਕੀਤੀ ਜਾਵੇ ਤਾਂ ਜੋ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇ।
ਨਾਮ ਹੋਵੇ ਤੁਹਾਡਾ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਅੱਛਾ, ਜਿਹੜੀ ਕੀ ਦੁਰਘਟਨਾ ਹੋਈ ਹੈ ਤੁਹਾਡੇ ਪਿੰਡ?
ਇਹ ਜੀ ਸਾਡੇ ਪਿੰਡ ਇੱਕ ਮਿਸਤਰੀ ਦੇ ਨਾਲ ਮਜ਼ਦੂਰੀ ਦਾ ਕੰਮ ਕਰਦਾ ਸੀ ਦਰਸ਼ਨ ਸਿੰਘ ਪੁੱਤਰ ਸੋਹਣ ਸਿੰਘ ਮਹਿਰਾ, ਭਾਈਚਾਰੇ ਚੋਂ ਆਉਂਦਾ ਸੀਗਾ ਜੀ। ਬਹੁਤ ਹੀ ਗਰੀਬ ਪਰਿਵਾਰ ਆ, ਇਹ ਆਪਦੀ ਮਜ਼ਦੂਰੀ ਕਰਕੇ ਪੇਟ ਪਾਲਦਾ ਸੀ। ਪਰੰਤੂ ਇੱਕ ਦਿਨ ਜਿਵੇਂ ਆਪਾਂ ਦੀਵਾਲੀ ਤੇ ਸਫਾਈਆਂ ਕਰਦੇ ਆ, ਉਸ ਦਿਨ ਪਹਿਲਾਂ ਇਹਨਾਂ ਦੇ ਬਾਹਰ ਕੇ ਛੱਪੜ ਆ, ਉੱਥੋਂ ਇਹ ਘਾਹ ਫੂਸ ਪੱਟਣ ਲੱਗਿਆ ਤਾਂ ਅਚਾਨਕ ਇਹਨੂੰ ਕੋਈ ਛੱਪ ਲੜ ਗਿਆ ਜੀ। ਉਸ ਤੋਂ ਬਾਅਦ ਉਹਦਾ ਇਲਾਜ ਇਹਨਾਂ ਨੇ ਕਰਵਾਇਆ ਜਿਵੇਂ ਆਪਾਂ ਪਿੰਡ ਚੋਂ ਕਰਵਾਉਣੇ ਆ, ਪਰੰਤੂ ਉਹ ਬਿਮਾਰੀ ਵੱਧਦੀ ਤੁਰੀ ਗਈ। ਉਸ ਤੋਂ ਬਾਅਦ ਏਮਜ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰੰਤੂ ਉਸ ਸਮੇਂ ਤੱਕ ਜ਼ਹਿਰ ਇੰਨਾ ਫੈਲ ਗਿਆ ਸੀ ਕਿ ਆਰਾਮ ਨਾ ਆਇਆ ਤੇ ਕੱਲ ਇਹਨਾਂ ਦੀ ਡੈਥ ਹੋ ਗਈ ਜੀ। ਇਹ ਗਰੀਬ ਪਰਿਵਾਰ ਆ, ਇਹਦੀ ਘਰ ਵਾਲੀ ਆ ਜੀ, ਉਹ ਵੀ ਮਿਹਨਤ ਮਜ਼ਦੂਰੀ ਕਰਦੀ ਆ। ਸੋ ਅਸੀਂ ਸਰਕਾਰ ਨੂੰ ਪ੍ਰਸ਼ਾਸਨ ਦੀ ਤਰਫੋਂ ਇਹੀ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਵਿੱਤੀ ਸਹਾਇਤਾ ਕੀਤੀ ਜਾਵੇ, ਕਿਉਂਕਿ ਇਹੀ ਘਰ ਦਾ ਇੱਕ ਕਮਾਊ ਜੀ ਸੀਗਾ ਜਿਹੜਾ ਇਸ ਅਣਹੋਣੀ ਦੁਰਘਟਨਾ ਕਰਕੇ ਚਲਿਆ ਗਿਆ ਗਾ। ਬਹੁਤ ਹੀ ਸਾਊ ਪਰਿਵਾਰ ਆ ਤੇ ਆਪਦੀ ਕਿਰਤ ਕਰਦੇ ਸੀਗੇ, ਜਿਹੜਾ ਪਰਿਵਾਰ ਨੂੰ ਵੱਡਾ ਘਾਟਾ ਪਿਆ ਗਾ। ਅਸੀਂ ਪਿੰਡ ਤਰਫੋਂ ਇਹ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਵਿੱਤੀ ਸਹਾਇਤਾ ਕੀਤੀ ਜਾਵੇ ਤਾਂ ਕਿ ਉਹ ਆਪਣੇ ਬੱਚੇ, ਇਹਦੇ ਘਰ ਵਾਲੀ ਜੋ ਆਪਣੇ ਬੱਚਿਆਂ ਨੂੰ ਪਾਲ ਸਕੇ।
ਤੇ ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਜੀ।
ਅੱਛਾ ਜੀ, ਇਹ ਕੀ ਹੈ ਮਾਮਲਾ ਤੁਹਾਡੇ ਪਿੰਡ ਦਾ ਇਹ?
ਇਹ ਮਾਮਲਾ ਇਹ ਸੀਗਾ ਜੀ, ਮੇਰੇ ਮਾਤਾ ਜੀ ਵਾਰਡ ਨੰਬਰ ਤਿੰਨ ਤੋਂ ਐਮਸੀ ਨੇ ਤੇ ਇਹ ਬੰਦਾ ਜਿਹੜਾ ਦਰਸ਼ਨ ਸਿੰਘ ਹੈ, ਸਾਡੇ ਮੌੜ ਕਲਾਂ ਦੀ ਰਹਿਣ ਵਾਲਾ ਗਾ ਤੇ ਅ, ਦੀਵਾਲੀ ਤੋਂ ਪਹਿਲਾਂ ਮਜ਼ਦੂਰੀ ਦਾ ਇਹ ਕੰਮ ਕਰਦਾ ਗਾ। ਵਿਚਾਰਾ ਗਰੀਬ ਘਰੋਂ ਹੀ ਹੈਗਾ, ਬਹੁਤ ਨਰਮ ਪਰਿਵਾਰ ਹੈਗਾ। ਦੀਵਾਲੀ ਤੋਂ ਪਹਿਲਾਂ ਇਹ ਸਫਾਈ ਵਗੈਰਾ ਕਰਦੇ ਸੀਗਾ ਆਪਣੇ ਛੱਪੜ ਕੋਲੇ, ਉੱਥੇ ਕੋਈ ਇਹਦੇ ਸੱਪ ਨੇ ਡੰਗ ਡੁੰਗ ਮਾਰਤਾ ਸੀਗਾ। ਇਸ ਤੋਂ ਬਾਅਦ ਇਹ ਇਹਨੂੰ ਲੈ ਕੇ ਜਿਵੇਂ ਆਪਣੇ ਕਹਿੰਦੇ ਪਿੰਡਾਂ 'ਚ ਵੀ ਮਲਕਾਣੇ ਹਨਾ, ਉੱਥੇ ਲੈ ਗਏ। ਉੱਥੇ ਚਲੋ ਇਹਨਾਂ ਨੇ ਮਾੜਾ ਮੋਟਾ ਕੋਈ ਇਲਾਜ ਕਰਾਇਆ, ਸਹੀ ਨਹੀਂ ਲੱਗਿਆ। ਇਸ ਤੋਂ ਬਾਅਦ ਇਹ ਏਮਜ ਹਸਪੀਟਲ 'ਚ ਲੈ ਗਏ। ਉੱਥੇ ਜਾ ਕੇ ਬਸ ਇਹਦਾ ਕੋਈ ਇਲਾਜ ਦਵਾਉਣਾ, ਕੋਈ ਦੋ ਚਾਰ ਦਿਨ ਰਿਹਾ ਵੀ ਆ, ਦਾਖਲ ਵੀ ਰੱਖਿਆ, ਇਹਦੀ ਡੈਥ ਹੋ ਗਈ। ਤੇ ਅਸੀਂ ਤਾਂ ਸਰਕਾਰ ਅੱਗੇ ਇਹੀ ਮੰਗ ਕਰਦੇ ਆ ਵੀ ਤਿੰਨ ਬੱਚੇ ਆ ਇਹਦੇ, ਘਰ ਵਾਲੀ ਵਿਚਾਰੀ ਘਰਾਂ 'ਚ ਕੰਮ ਕੁੰਮ ਕਰਦੀ ਆ, ਪੋਚੇ ਪੂਚੇ ਲਾਉਂਦੀ ਆ, ਵੀ ਸਰਕਾਰ ਤੋਂ ਜਿਹੜੀ ਵੀ ਇਹਦੀ ਕੋਈ ਬਣਦੀ ਮੁੱਢਲੀ ਸਹਾਇਤਾ ਇਹਨੂੰ ਦਿੱਤੀ ਜਾਵੇ, ਇਹੀ ਮੰਗ ਕਰ।
ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਤੇ ਮੈਂ ਪਿੰਡ ਮੌੜ ਕਲਾਂ ਲੱਲਾਪਤੀ ਵਿਖੇ ਦਾ ਰਹਿਣ ਵਾਲਾ ਹਾਂ ਤੇ ਮੇਰੇ ਫਾਦਰ ਮਜ਼ਦੂਰੀ ਕਰਦੇ ਨੇ ਤੇ ਉਹ ਬਾਹਰ ਘਰ ਦੇ ਬਾਹਰ ਸਫਾਈ ਕਰ ਰਹੇ ਸੀ, ਜੋ ਕਿ ਬਹੁਤ ਜ਼ਿਆਦਾ ਘਾਹ ਸੀ ਉੱਥੇ, ਤਾਂ ਕਰਕੇ ਸੱਪ ਉਹਨਾਂ ਦੇ ਲੜਨ ਕਾਰਨ ਬਹੁਤ ਜ਼ਿਆਦਾ ਬਿਮਾਰ ਹੋ ਗਏ ਤੇ ਅਸੀਂ ਉਹਨੂੰ ਪਹਿਲਾਂ ਮਲਕਾਣਾ ਸਾਹਿਬ ਲੈ ਕੇ ਗਏ। ਮਲਕਾਣਾ ਉੱਥੇ ਦਵਾਈ ਦਵਾਈ ਉਹਨਾਂ ਤੋਂ ਕੁਝ ਫਰਕ ਨਹੀਂ ਪੈ ਰਿਹਾ ਸੀ, ਤਾਂ ਫਿਰ ਉਹਨਾਂ ਨੂੰ ਅਸੀਂ ਮੌੜ ਮੰਡੀ ਵਿਖੇ ਆਸਥਾ ਹਸਪਤਾਲ ਵਿੱਚ ਲੈ ਕੇ ਗਏ, ਜਿੱਥੇ ਦੋ ਦਿਨ ਉਹਨਾਂ ਦਾ ਇਲਾਜ ਚੱਲਿਆ ਤੇ ਉਸ ਨਾਲ ਕੋਈ ਫਰਕ ਨਹੀਂ ਪਿਆ ਤੇ ਉਸ ਤੋਂ ਬਾਅਦ ਹੀ ਸਾਨੂੰ ਐਮਰਜੈਂਸੀ ਵਿੱਚ ਸਾਨੂੰ ਏਮਸ ਹਸਪੀਟਲ ਬਠਿੰਡਾ ਵਿਖੇ ਲਿਜਾਣਾ ਪਿਆ ਤੇ ਜਿੱਥੇ ਉਹਨਾਂ ਦਾ ਐਮਰਜੈਂਸੀ ਦੇ ਵਿੱਚ ਇਲਾਜ ਚੱਲ ਰਿਹਾ ਸੀਗਾ ਤੇ ਇਲਾਜ ਉਹਨਾਂ ਦਾ ਆਪਰੇਸ਼ਨ ਹੋ ਚੁੱਕਿਆ ਸੀਗਾ। ਆਪਰੇਸ਼ਨ ਤੋਂ ਕੁਝ ਸਮੇਂ ਬਾਅਦ ਉਹਨਾਂ ਦੀ ਡੈਥ ਹੋ ਗਈ। ਠੀਕ ਹੈ ਜੀ।
ਕੀ ਮੰਗ ਕਰਦੇ ਸਰ?
ਮੰਗ ਤਾਂ ਇਹੀ ਹੈ ਜੀ, ਅਸੀਂ ਗਰੀਬ ਘਰ ਤੋਂ ਆਉਂਦੇ ਹਾਂ ਤੇ ਮੇਰੇ ਮੰਮੀ ਵੀ ਅ, ਮਤਲਬ ਕ- ਬਰਤਨ ਵਗੈਰਾ ਧੋਂਦੇ ਆ ਘਰਾਂ ਵਿੱਚ ਤੇ ਅਸੀਂ ਵੀ ਪ੍ਰਾਈਵੇਟ ਜੌਬ ਕਰਦੇ ਹਾਂ, ਜਿਸ ਕਰਕੇ ਜੀ ਜ਼ਿਆਦਾ ਇਨਕਮ ਨਹੀਂ ਹੋ ਪਾਉਂਦੀ, ਤਾਂ ਅਸੀਂ ਅ, ਬਸ ਇਹੀ ਮੰਗ ਕਰਦੇ ਹਾਂ ਕਿ ਕੁਛ ਨਾ ਕੁਛ ਸਹਾਰਾ ਸਾਨੂੰ ਮਿਲੇ।
ਕਿੰਨੇ ਭੈਣ ਭਾਈ ਹੋ ਤੁਸੀਂ?
ਅਸੀਂ ਤਿੰਨ ਅਮ, ਭੈਣ ਭਾਈ ਹਾਂ ਜੀ, ਦੋ ਭਰਾ ਹਾਂ ਅਸੀਂ, ਇੱਕ ਛੋਟੀ ਭੈਣ ਹੈ ਜੀ ਤੇ ਦੋ ਭਰਾ, ਦੋਨੇ ਭਰਾ ਅਸੀਂ ਮਤਲਬ ਪ੍ਰਾਈਵੇਟ ਜੌਬ ਹੀ ਕਰਦੇ ਹਾਂ।
ਠੀਕ।
ਹਾਂਜੀ।